ਸਤਿ ਸ੍ਰੀ ਅਕਾਲ ਜੀ ਸਟਾਰ ਐਜਨਸੀ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ ਅਮ੍ਰਿਤਸਰ 골ਡਨ ਗੇਟ ਉੱਛੇ ਤੌਰ ਤੇ ਸ੍ਰੀ ਦਰਬਾਰ ਸਾਹਿਬ ਦੇ ਰਾਗੀ ਸਿੰਘ ਕਿਸਾਨਾਂ ਦੇ ਹੱਕਾ ਲਈ ਇਕੱਠੇ ਹੋਏ ਅਤੇ ਰਾਗੀ ਸਿੰਘਾਂ ਵੱਲੋਂ ਨੌਜਵਾਨ ਕਿਸਾਨ ਸੁਖਕਰਮਨ ਸਿੰਘ ਦੀ ਸੇਵਾ ਦੀ ਤੇ ਕੀਤਾ ਗਿਆ ਅਫਸੋਸ ਅੱਜ ਵਾਈਪੂ ਦੀ ਕਲਸ਼ਾ ਵਾਈਪੂ 23 10 5300 ਦੀ ਗੱਲ ਕਰਦਾ ਸਭਾਰੇ ਸੂਚੇ ਸਾਡੇ ਸ਼੍ਰੋਮਣ ਦੀ ਸਭਾ ਸ੍ਰੀ ਦਰਵਾਸਾ ਦੇ ਸੂਚੇ ਠੀਕ ਨੂੰ ਅੱਜ ਅਸੀਂ ਅੱਜ ਅਸੀਂ ਜਿਹੜਾ ਆਪਾਂ ਸਾਰਿਆਂ ਨੂੰ ਆਪਾਂ ਨੂੰ ਪਤਾ ਆਪਾਂ ਦੇਖਦੇ ਆ ਕਿ ਕਿਸਾਨ ਸੰਘਰਸ਼ ਜਿਹੜਾ ਚੱਲ ਰਿਹਾ ਹੈ ਇਸਾਨੀ ਤੇ ਜਿਹੜਾ ਤਸ਼ੱਦਦ ਹੋ ਰਿਹਾ ਜਿਹੜਾ ਇਹ ਦਬਾਅ ਬਣਿਆ ਸਰਕਾਰਾਂ ਦਾ ਪਿਛਲੇ ਕੋਈ ਸਮਾਂ ਪਹਿਲਾਂ ਵੀ ਕਿੰਨੀ ਜਦੋਂ ਜਿਹੜ ਨਾਲ ਕਿੰਨਾ ਸੰਘਰਸ਼ ਕਰਕੇ ਕਿੰਨਾ ਲੰਮਾ ਸਮਾਂ ਚੱਲਨੀ ਇਹ ਮਾਲੀ ਨੁਕਸਾਨ ਕਿਸਾਨ ਵੀਰਾਂ ਦਾ ਹੋਇਆ ਅਤੇ ਕਿੰਨੀ ਜਦੋਂ ਜਿਹੜ ਨਾਲ ਕੇਂਦਰ ਸਰਕਾਰ ਕੋ ਕੋ ਬਿੱਲ ਜਿਹੜੇ ਆ ਰੱਦ ਕਰਵਾਏ ਸੀ ਸਰਕਾਰ ਨੇ ਵਾਦਾ ਕੀਤਾ ਸੀ ਮੋਦੀ ਸਰਕਾਰ ਨੇ ਕਿ ਅਸੀਂ ਇਹ ਬਿੱਲ ਰੱਦ ਕਰ ਦੇ ਤੇ ਕਿਸਾਨ ਆਪਾਂ ਆਪਣੇ ਉੱਥੋਂ ਜਿਹੜਾ ਮੋਰਚਾ ਚੱਲਿਆ ਸੀ ਬਹੁਤ ਲੰਮਾ ਸਮਾਂ ਕਿਸਾਨ ਆਪਾਂ ਆਪਣੇ ਘਰਾਂ ਨੂੰ ਆਜੇ ਸੀ ਪਰ ਕੇਂਦਰ ਸਰਕਾਰ ਨੇ ਜਿਹੜਾ ਵਾਦਾ ਕਰਕੇ ਉਹਨਾਂ ਕੋ ਜਿਹੜਾ ਉਹਨਾਂ ਦਾ ਮੁਕਰਨਾ ਉਹ ਬਹੁਤ ਮੰਦ ਭਾਗ ਹੈ ਤੇ ਕਿਸਾਨੀ ਜਿਹੜੀ ਆ ਬਹੁਤ ਜਿਹੜੀ ਆ ਤਰੜੀ ਉਹ ਇੱਕ ਆਮ ਕਿਤੇ ਮੰਗ ਨਹੀਂ ਆ ਇਕੱਲਾ ਵਿਜਗਾਰ ਨਹੀਂ ਆ ਕਿਸਾਨੀ ਜਿਹੜੀ ਆ ਉਹ ਸਾਡਾ ਜਿਹੜਾ ਅਨਾਜ ਆ ਸਾਡਾ ਜੀਵਨ ਉਹ ਤੇ ਨਿਰਭਰ ਕਰਦਾ ਹੈ ਉਹ ਇੱਕ ਕਿਸਾਨ ਦੀ ਜਿਹੜੀ ਬਹੁਤ ਵੱਡੀ ਮੁਸੱਕਤ ਆ ਕਿ ਬਹੁਤ ਛੋੜਾ ਉਹਦੇ ਵਿੱਚ ਕੋਈ ਨਾ ਪਿਆ ਤੇ ਕਿਸਾਨ ਜਿਹੜਾ ਵਾ ਉਹ ਸਾਡਾ ਸਾਰਿਆਂ ਦਾ ਨਾਲੇ ਸੰਸਾਰ ਦਾ ਅਨਾਜ ਦੇ ਨਾਲ ਢਿੱਡ ਭਰਦਾ ਬੜੀ ਮੁਸੱਕਤ ਦੇ ਨਾਲ ਉਹ ਆਪਣੀ ਉਹ ਕਿਰਤਵਿਰਤ ਕਰਦਾ ਹੈ ਇਹ ਕਿਸਾਨ ਦੀ ਜਿਹੜੀ ਹੋਂਦ ਆ ਕੱਲੀ ਕਿਸਾਨੀ ਖੇਤੀ ਦਾ ਜਿਹੜਾ ਵਪਾਰ ਕਰਕੇ ਨਹੀਂ ਕਿਸਾਨ ਦੀ ਜਿਹੜੀ ਹੋਂਦ ਆ ਉਹਨੂੰ ਖਤਰਾ ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਇਹ ਦਿਲ ਥੋਪੇ ਨੇ ਉਹ ਦੇਖੋ ਕੋਈ ਵੀ ਬੰਦਾ ਕੋਈ ਵੀ ਕੰਮ ਕਰਦਾ ਆਪਣਾ ਕੋਈ ਬਿਜ਼ਨਸ ਕਰਦਾ ਹੈ ਕਿ ਉਹਦਾ ਰੇਟ ਆਪਣਾ ਹੁੰਦਾ ਆ ਆਪਾਂ ਜਾ ਕੇ ਪੁੱਛਦੇ ਆ ਕਿ ਇਹ ਸਾਨੂੰ ਕਿਸ਼ ਕਿੰਨੇ ਨੂੰ ਦਊਗੇ ਤੂੰ ਆਪਣਾ ਰੇਟ ਤੈਅ ਕਰ। ਪਰ ਕਿਸੇ ਵੀ ਇੰਡੀਪੈਂਡੈਂਟ ਜਿਹੜੀ ਮਿਹਨਤ ਆ ਸਭ ਤੋਂ ਔਖੀ ਆ ਖੇਤੀ। ਸਾਨੀ ਕਰਨੀ ਜਿਹੜੇ ਕਿਸਾਨ ਵੀ ਜਿਹੜੇ ਕਿਸਾਨੀ ਨਾਲ ਜੁੜੇ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਕਿੰਨਾ ਔਖਾ ਕਿੰਨਾ ਮੁਸ਼ਕਿਲ ਵਾਲਾ ਕੰਮ ਹੈ ਇਹੋ ਜਿਹਾ ਕੋਈ ਆਪਣਾ ਜਿਹੜਾ ਫੋਕਸ ਲਾ ਕੇ ਕਰਦੇ ਨਾ ਇਹ ਇੱਕ ਬਹੁਤ ਵੱਡੀ ਦੇ ਅਨੁਸਾਰੀ ਤੇ ਮੈਂ ਇਹ ਵੀ ਗਰੰਟੀ ਕਰੂੰਗਾ ਕਿ ਇਹ ਕੱਲਾ ਕਿਸਾਨ ਦਾ ਹੀ ਮੁੱਦਾ ਨਹੀਂ ਇਹ ਕਿ ਕਿਸਾਨਾਂ ਨੂੰ ਇਹਦੇ ਲਈ ਇਕਜੁੱਟ ਹੋਣਾ ਚਾਹੀਦਾ ਸਭੋਂ ਕੋਈ ਵੀ ਜਿਹੜੇ ਵੀ ਵਪਾਰ ਨਾਲ ਜੁੜਿਆ ਇਹ ਤਾਂ ਜਿਹੜਾ ਅਸਰ ਹੈ ਕਿਉਂਕਿ ਜੇ ਖੇਤੀ ਆਪਣੀ ਥੱਲੇ ਜਾਂਦੀ ਡਾਊਨ ਜਾਂਦੀ ਹੈ ਤੇ ਸਾਰੇ ਜਿਹੜਾ ਜਿਹੜਾ ਸਾਡਾ ਬਾਜ਼ਾਰ ਹੈ ਸਾਡੀ ਮਾਰਕੀਟ ਹੈ ਸਾਰਿਆਂ ਤੇ ਅਸਰ ਪੈਂਦਾ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਕਿਸਾਨ ਵੀਰਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਹੈ ਤੇ ਜਿਹੜੇ ਕਿਸਾਨ ਪੰਜਾਬ ਦੇ ਨੇ ਚਾਹੇ ਹਰਿਆਣੇ ਦੇ ਨੇ ਜਿੰਨਾ ਤੇ ਖਾਸ ਕਰਕੇ ਇਹ ਜਿਹੜਾ ਵਾ ਫੇਮ ਸਾਡੀ ਜਿੰਨਾ ਨਾਲ ਹੋ ਰਹੀ ਹੈ ਜਿਹੜੇ ਪੂਰੇ ਭਾਰਤ ਦੇ ਕਿਸਾਨ ਨੇ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ ਤੇ ਦੂਸਰਾ ਜਿਹੜਾ ਇਸ ਜਦੋਂ ਜਿਹੜਾ ਚਾਨੀ ਮਾਲੀ ਨੁਕਸਾਨ ਹੋ ਰਿਹਾ ਪਿਛਲੇ ਸੰਘਰਸ਼ ਵਿੱਚ ਵੀ ਕਿੰਨੇ ਕਿਸਾਨਾਂ ਦੀ ਜਾਨ ਗਈ ਕਿੰਨਾ ਉਹਨਾਂ ਦਾ مالی ਨੁਕਸਾਨ ਹੋਇਆ ਹੁਣ ਵੀ ਆਪਾਂ ਹੁਣੇ-ਹੁਣੇ ਸਾਡੇ ਵੀਰ ਸੁਭਰ ਚਰਨ ਸਿੰਘ ਜਿਹੜੇ ਚੜ੍ਹਾਈ ਕਰਦੇ ਵੀ ਅਸੀਂ ਉਹਨਾਂ ਵਾਸਤੇ ਅਰਦਾਸ ਕਰਦੇ ਸ੍ਰੀ ਪਾਤਸ਼ਾਹ ਦੀ ਚਰਨਾ ਤੇ ਕਿਸਾਨਾਂ ਦੀ ਸਹਾਇਤਾ ਕਰਾਉਣ ਖੈਰ ਸ਼ਾਹਤ ਦੇ ਕੇ ਅੱਛਾ ਉਹਨਾਂ ਨੂੰ ਆਪਣੇ ਚਰਨਾ ਚ ਨਿਵਾਸ ਬਖਸ਼ੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਡਟ ਕੇ ਕਿੰਨਾ ਕਿਸਾਨ ਵੀਰਾਂ ਦਾ ਸਾਥ ਦੇਣਾ ਚਾਹੀਦਾ ਹੈ ਸਾਰਿਆਂ ਨੂੰ ਦਰਦ ਰਹਿਤਨਾ ਚਾਹੀਦਾ ਹੈ ਕਿਉਂਕਿ ਸਾਰੇ ਹੀ ਬਹੁਤ ਉਹਨਾਂ ਨਾਲ ਦਰਦ ਰੱਖ ਰਹੇ ਨੇ ਅੱਜ ਸ਼ਹੀਦ ਦਰਬਾਰ ਸਾਹਿਬ ਦੀ ਇਹ ਕੀਪਿੰਗ ਜਿਹੜੇ ਆ ਅਸੀਂ ਉੱਥੇ ਇੱਥੇ ਪਹੁੰਚੇ ਨਹੀਂ ਕੋਲਕ ਸਿੰਘ ਸਾਡੇ ਦੂਜਣੇ ਦੇ ਸਾਰਿਆਂ ਦਾ ਇਕੱਤਰ ਹੋਣਾ ਸੰਭਵ ਨਹੀਂ ਹੁੰਦਾ ਇੱਕ ਟਾਈਮ 'ਤੇ ਪਰ ਸਾਰੇ ਹੀ ਅਸੀਂ ਸ਼ਰੋਮੀ ਰਾਜੀ ਸਭਾ ਸ਼ਹੀਦ ਦਰਬਾਰ ਸਾਹਿਬ ਕਸ਼ਟ ਸਿੰਘ ਜੀ ਵੱਲੋਂ ਸਾਰੇ ਕੀਪਿੰਗ ਜਿਹੜੇ ਆ ਅਸੀਂ ਇਹ ਸਰਕਾਰ ਦੀ ਇੱਕ ਸਖਤ ਸ਼ਬਦਾਂ ਕਿ ਮੈਂ ਜ਼ੇਦੀ ਕਰਦੇ ਆ ਕਿ ਉਹਨਾਂ ਨੂੰ ਆਪਣੇ ਜਿਹੜੇ ਕੀਤੇ ਵਾਦੇ ਸੀ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹਾਂਜੀ ਭਾਜੀ ਆਪਣਾ ਨਾਮ ਦੱਸੋ ਮੇਰਾ ਨਾਮ ਜੀ ਭਾਈ ਗੰਜੀਤ ਸਿੰਘ ਹਰਿ ਰਾਜੀ ਸ਼ਹੀਦ ਦਰਬਾਰ ਸਾਹਿਬ ਮਨਸ਼ਾ ਸਰਕਾਰ ਦੀ ਸਾਰਿਆਂ ਨੂੰ ਸਪਸ਼ਟ ਹੈ ਕਿ ਸੰਵਿਧਾਨਕ ਤੌਰ ਤੇ ਹਰ ਇੱਕ ਨੂੰ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਹੱਕਾਂ ਦੇ ਲਈ ਆਪਣੇ ਅਧਿਕਾਰਾਂ ਦੇ ਲਈ ਸ਼ਾਂਤਮਈ ਜਿਹੜਾ ਉਹ ਪ੍ਰਦਰਸ਼ਨ ਕਰ ਸਕਦਾ ਹੈ ਤਰਨਾ ਦੇ ਸਕਦਾ ਹੈ ਰੋਸ ਜਿਹੜਾ ਉਹ ਕਰ ਸਕਦਾ ਹੈ ਪਰ ਜਿਹੜਾ ਸਰਕਾਰ ਵੱਲੋਂ ਤਾਨਾਸ਼ਾਹੀ ਰਵਈਆ ਅਪਣਾਇਆ ਗਿਆ ਹੈ ਉਹ ਬਹੁਤ ਹੀ ਮੰਦ ਭਗਾ ਹੈ ਇਹ ਮੌਲਿਕ ਅਧਿਕਾਰਾਂ ਦੀ ਜਿਹੜੀ ਹੈ ਉਹ ਉਲੰਘਣਾ ਹੈ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਜਿਹੜੀ ਸਰਕਾਰ ਕਰ ਰਹੀ ਹੈ ਤੇ ਆਪਣੇ ਹੀ ਦੇਸ਼ ਦੇ ਨਾਗਰਿਕਾਂ ਤੇ ਪੈਲਟ ਗੰਨਾਂ ਦੇ ਨਾਲ ਗੋਲੀਬਾਰੀ ਕਰਨੀ ਤੇ ਜਿਹੜੇ ਹਥਿਆਰ ਜਿਹੜੇ ਜਿਹੜੇ ਪਬੰਦੀ ਸ਼ੁਦਾ ਨੇ ਉਹਨਾਂ ਦੀ ਵਰਤੋਂ ਕਰਕੇ ਤੇ ਇਸ ਰੋਸ਼ ਪ੍ਰਦਰਸ਼ਨ ਨੂੰ ਜਿਹੜਾ ਹੈ ਉਹ ਅਨਮਨੁੱਖੀ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਨਾ ਸਰਕਾਰ ਵੱਲੋਂ ਇਹ ਬਹੁਤ ਹੀ ਨਿੰਦਨਯੋਗ ਹੈ ਤੇ ਇਹ ਅਸੀਂ ਕਹਿਣਾ ਚਾਹਾਂਗੇ ਆਪਣੇ ਸਾਰੇ ਸਮੁੱਚੇ ਹੀ ਭਾਈਚਾਰੇ ਨੂੰ ਜਿੰਨਾ ਵੀ ਕਿਸਾਨੀ ਦੇ ਨਾਲ ਸੰਬੰਧਤ ਹੈ ਵਪਾਰ ਦੇ ਨਾਲ ਸੰਬੰਧਤ ਹੈ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਕਿਉਂਕਿ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਹੈ ਕੀ ਕਿਸਾਨੀ ਕੇਵਲ ਕਿਸਾਨ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਕਿਥਾ ਨਹੀਂ ਹੈ ਕਿਸਾਨੀ ਜਿਹੜੀ ਉਹ ਸਾਡੇ ਦੇਸ਼ ਦੀ ਜਿਹੜੀ ਉਹ ਰੀੜ ਦੀ ਹੱਡੀ ਹੈ ਉਹ ਆਰਥਿਕਤਾ ਨੂੰ ਜਿਹੜੀ ਹੈ ਕਿਸਾਨੀ ਜਿਹੜੀ ਹੈ ਉਹ ਉੱਪਰ ਲੈ ਕੇ ਜਾਂਦੀ ਹੈ ਤੇ ਜੇ ਕਿਸਾਨੀ ਥੱਲੇ ਚਲੀ ਜਾਵੇ ਤੇ ਆਰਥਿਕਤਾ ਨੂੰ ਜਿਹੜਾ ਵੱਡਾ ਤਕਾ ਲੱਗਦਾ ਹੈ ਸੋ ਸਰਕਾਰ ਨੂੰ ਚਾਹੀਦਾ ਹੈ ਕਿ ਐਮਐਸਪੀ ਜਿਹੜਾ ਮੁੱਖ ਮੁੱਦਾ ਹੈ ਇਸ ਵਾਰ ਦੀ ਐਮਐਸਪੀ ਨੂੰ ਜ਼ਰੂਰ ਲਾਗੂ ਕਰਨਾ ਚਾਹੀਦਾ ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਬੜਾ ਖਰਚਾ ਕਰਕੇ ਬੜੀਆਂ ਮਹਿੰਗੀਆਂ ਮਸ਼ੀਨਾਂ ਖਰੀਦ ਕੇ ਇਹਨਾਂ ਫਸਲਾਂ ਨੂੰ ਪਾਲਦਾ ਹੈ ਤੇ ਜੇਕਰ ਉਹਨੂੰ ਉਹਦਾ ਮੁੱਲ ਹੀ ਪੂਰਾ ਨਹੀਂ ਮਿਲਦਾ ਤਾਂ ਬੜੀ ਮੰਦ ਭਾਗੀ ਗੱਲ ਹੁੰਦੀ ਹੈ ਕਿ ਕਿਉਂਕਿ ਜਿਸ ਦੀ ਮਿਹਨਤ ਦਾ ਉਹਨੂੰ ਮੁੱਲ ਨਾ ਮਿਲੇ ਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਹੈ ਉਹਦੇ ਲਈ ਮੁਸ਼ਕਲ ਹੋ ਜਾਂਦਾ ਹੈ ਸੋ ਕਿਸਾਨ ਦੇ ਨਾਲ ਜਿੰਨੇ ਵੀ ਜੁੜੇ ਮੁੱਦੇ ਨੇ ਸਰਕਾਰ ਨੂੰ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਤੇ ਸਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਸਾਰੇ ਹੀ ਕਿਸਾਨੀ ਦੇ ਨਾਲ ਜੁੜੇ ਹੋਏ ਆ ਜਿੰਨੇ ਵੀ ਵਪਾਰੀ ਨੇ ਜਿੰਨੇ ਵੀ ਲੋਕ ਨੇ ਟਰਾਂਸਪੋਰਟਰ ਨੇ ਕਸਨਾ ਲੈ ਕੇ ਇਧਰ ਉਧਰ ਜਾਂਦੇ ਨੇ ਸਾਰੇ ਕਿਸਾਨੀ ਦੇ ਨਾਲ ਜੁੜੇ ਨੇ ਤੇ ਸਾਨੂੰ ਸਾਰਿਆਂ ਨੂੰ ਇਸ ਪ੍ਰਦਰਸ਼ਨ ਦਾ ਧਰਮੇ ਦਾ ਜਿਹੜਾ ਹੈ ਇਹ ਹਕੀ ਮੰਗਾ ਦਾ ਜਿਹੜਾ ਹੈ ਉਹ ਜਾਇਜ਼ ਢੰਗ ਦੇ ਨਾਲ ਸਮਰਥਨ ਕਰਨਾ ਚਾਹੀਦਾ ਹੈ ਤੇ ਉਹਨਾਂ ਦੇ ਨਾਲ ਖੜੀ ਹੋਣਾ ਚਾਹੀਦਾ ਹੈ। ਉਹਾਰੇ ਕੁਮਰ ਸਿੰਘ ਕਾਲਸਾ ਵਾਹਿਗੁਰੂ ਅਤੇ ਬਾਸਪਾਲ ਜਨਰਲ ਸਿਟੀ ਜੁੜਿਆ ਕੁਸ਼ਕਾ ਸ਼ੁਕਰਵਾਸਾ ਜਿਵੇਂ ਕਿ ਸਾਡੇ ਪੂਰੀ ਰੱਤ ਸਮਾਜ ਦੀ ਪ੍ਰਧਾਨ ਸਾਹਿਬ ਭਾਈ ਸਾਹਿਬ ਪਾਇਸ਼ੂ ਸਿੰਘ ਜੀ ਦਾਨ ਨੇ ਕਸੇ ਤੋਂ ਮੈਂ ਥੋੜੇ ਲਫ਼ਜ਼ਾਂ ਵਿੱਚ ਬੇਨਤੀ ਕਰਾਂਗਾ ਕਿ ਸਾਨੂੰ ਸਾਰਿਆਂ ਨੂੰ ਇੱਕ ਦਰਾ ਪ੍ਰਸਾਦ ਬੋਲਣਾ ਇਹਦਾ ਸਮਰਥਨ ਕਰਨਾ ਚਾਹੀਦਾ ਆਵ ਸਾਡੇ ਸਮੂਹ ਸਰਬਾਤ ਸਭ ਦੇ ਇੱਕੋ ਜਿਹੇ ਸਾਰਿਆਂ ਦੇਸ਼ੋ ਦੇਸ਼ ਦੇ ਬੈਕਰ ਆ ਕਿ ਸਾਨੂੰ ਅੰਦੋਲਨ ਦਾ ਸਮਰਥਨ ਕਰਦੇ ਨੇ ਔਰ ਜੋ ਸਰਕਾਰ ਨੇ ਕਾਇਤਾ ਦਿਖਾਈ ਹੈ ਜੋ ਬਹੁਤ ਗਲਤ ਕਾਰਵਾਈ ਕੀਤੀ ਹੋਤੀ ਇਹਨੂੰ ਜਿਤੀ ਕਰਦੇ ਆਂ ਔਰ ਅਰਦਾਸ ਕਰਦੇ ਆਂ ਸਾਰੇ ਕਿ ਗੁਰੂ ਸਾਹਿਬ ਕਿਰਪਾ ਕਰਨ ਇਸ ਅੰਦੋਲਨ ਨੂੰ ਜਿੱਤ ਬਖਸ਼ਣ ਔਰ ਸਾਨੂੰ ਯਕੀਨ ਆ ਕਿ ਪੰਜਾਬ ਅਜੇ ਤੱਕ ਕਦੀ ਆ ਗਿਆ ਹੀ ਨਹੀਂ ਜਿੱਤਦਾ ਕਿਉਂਕਿ ਪੰਜਾਬ ਤੇ ਬਖਸ਼ਿਸ਼ ਆ ਰਹਿਮਤ ਤੇ ਗੁਰੂਆਂ ਪੀਰਾਂ ਦੀ ਸੋ ਸਤਿਗੁਰੂ ਦੀ ਰਹਿਮਤ ਕਰਕੇ ਸਹੀ ਸਾਰੇ ਇੱਕ ਮੁੱਠੂ ਹੋ ਗਏ ਤੇ ਇਸ ਅੰਦੋਲਨ ਦਾ ਸਮਰਥਨ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬ ਦੀ ਕੀ ਤਾਕਤ ਹੈ ਕਿ ਜੇ ਸੱਚੇ ਚੋਣ ਲੜਵਾ ਰਹੀ ਹੈ ਸਰਕਾਰ ਨੇ ਇਹ ਬਹੁਤ ਮੰਨਣਯੋਗ ਆ ਸੋ ਸਤਿਗੁਰੂ ਜੀ ਰਹਿਮਤ ਕਰਨ ਉਹਨਾਂ ਨੂੰ ਸਮਾਪਵਕਸ਼ਨ ਔਰ ਅਸੀਂ ਸੂਰ ਰਾਜੀ ਸਿੰਘ ਜਿਹੜੇ ਆ ਕਿਸਾਨੀ ਅੰਦੋਲਨ ਦਾ ਜਦੋਂ ਸਹਿਯੋਗ ਕਰਦੇ ਆ ਔਰ ਉਹਨਾਂ ਦੇ ਨਾਲ ਖੜੇ ਆ ਖੜੇ ਰਾਵਾਂਗੇ ਪਰ ਅਰਦਾਸ ਵੀ ਕਰਦੇ ਆ ਸੁਖਮ ਸਿੰਘ ਜੀ ਸਤਿਗੁਰੂ ਉਹਨਾਂ ਨੂੰ ਵੀ ਆਪਣੇ ਚਰਨਾਂ 'ਚ ਨਵਾਸ ਪਕਸ਼ਨ ਸੋ ਇਸ ਕਰਕੇ ਸਾਰੇ ਕਿਸਾਨਾਂ ਨੂੰ ਦੇਸ਼ ਦੇ ਸਾਰੇ ਕਿਸਾਨਾਂ ਨੂੰ ਬੇਨਤੀ ਆ ਕਿ ਆਵਰਲ ਕੇ ਜੇ ਇਹ ਅਸਲੀ ਹਲਨਾ ਨਾ ਮਾਰਿਆ ਤੇ ਇਹ ਸਰਕਾਰਾਂ ਐਸਾ ਤਰ੍ਹਾਂ ਨਾਲ ਜਾਇ ਚਾਹਦੀਆਂ ਰਹਿਣੀਆਂ ਵਾਹਿਗੁਰੂ ਜੀ ਦਾ ਜਤਾਲਾ ਵਾਹਿਗੁਰੂ ਜੀ ਕੀ ਫਤਿਹ